ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਥੇਰ ਦੇ ਵੱਲੋਂ ਵੀ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕੀਤੀ ਗਈ ਹੈ ਵੋਟ ਪਾਈ ਗਈ ਹੈ ਬਰਨਾਲਾ ਦੇ ਵਿੱਚ ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸੋ ਮੀਥੇਰ ਦੇ ਵੱਲੋਂ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕੀਤੀ ਗਈ ਹੈ ਸੋ ਵੋਟ ਪਾਈ ਗਈ ਹੈ ਗੁਰਮੀਤ ਸਿੰਘ ਮੀਥੇਰ ਦੇ ਵੱਲੋਂ ਵੀ ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਰਨਾਲਾ ਤੋਂ ਜਿੱਥੇ ਕੀ ਵੋਟ ਪਾਈ ਜਾ ਰਹੀ ਹੈ ਮੀਥੇਰ ਜੋ ਕਿ ਸੰਗਰੂਰ ਲੋਕ ਸਭਾ ਸੀਟ ਤੋਂ ਚੋਣ ਮੈਦਾਨ ਦੇ ਵਿੱਚ ਉਤਰੇ ਨੇ ਆਮ ਆਦਮੀ ਪਾਰਟੀ ਤੋਂ ਸੋ ਵੋਟ ਪਾਈ ਗਈ ਹੈ ਮੀਥੇਰ ਦੇ ਵੱਲੋਂ ਸੋ ਕੀ ਕੁਝ ਕਿਹਾ ਮੀਥੇਰ ਨੇ ਵੋਟ ਪਾਉਣ ਤੋਂ ਬਾਅਦ ਸੁਣਾਉਣਿਆ ਤੁਹਾਨੂੰ ਸਰ ਜੁਰਾ ਨੂੰ ਨਾ ਕਰ ਲਿਆ ਭਾਈ ਸਾਡਾ ਸਭ ਤੋਂ ਵੱਡਾ ਲੋਕਤੰਤਰ ਹੈ ਤੇ ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਮੈਂ ਆਪਣੇ ਪਰਿਵਾਰ ਸਮੇਤ ਜਿਹੜੀ ਆਪਣੀ ਵੋਟ ਹੈ ਮੈਂ ਉਹ ਕਾਸਟ ਜਿਹੜੀ ਹੈ ਉਹ ਕਰਕੇ ਆਇਆ ਤੇ ਮੈਂ ਸਾਰੇ ਸੰਗੂਰ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਹੀ ਬੇਨਤੀ ਜਿਹੜੀ ਹੈ ਉਹ ਕਰੂੰਗਾ ਕਿ ਦੇਸ਼ ਦੇ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ ਇਸ ਕਾਪਰਸ ਦੀ ਰਾਜਨੀਤੀ ਨੂੰ ਦੇਸ਼ ਤੋਂ ਰੋਕਣ ਦੇ ਲਈ ਮੈਂ ਸਾਰਿਆਂ ਨੂੰ ਕਹੂੰਗਾ ਕਿ ਵੱਡੀ ਤੋਂ ਵੱਡੀ ਕੀਤੇ ਚ ਘਰਾਂ ਤੋਂ ਬਾਹਰ ਨਿਕਲ ਕੇ ਆਪਾਂ ਜਿਹੜੀ ਵੋਟ ਆ ਉਹ ਆਪਣੀ ਕਾਸਟ ਕਰੀਏ ਬਿਲਕੁਲ ਵੀ ਗਰਮੀ ਦੀ ਪਰਵਾਹ ਨਾ ਕਰੀਏ ਕਿਉਂਕਿ ਅਸੀਂ ਤਾਂ ਸਿਰਫ ਕਹਿ ਲੋ ਵੀ 15 ਮਿੰਟ ਅੱਧੇ ਘੰਟੇ ਦੀ ਘੰਟੇ ਦੀ ਗਰਮੀ ਚ ਲਣੀ ਹੈ ਪਰ ਸਾਰੇ ਦੇਸ਼ ਵਾਸੀ ਇਸ ਗੱਲ ਦਾ ਧਿਆਨ ਰੱਖਣ ਕਿ ਵੋਟ ਦਾ ਹੱਕ ਦਿਵਾਉਣ ਦੇ ਖਾਤਰ ਕਈ ਮਾਮਾ ਨੇ ਆਪਣੇ ਪੁੱਤ ਜਿਹੜੇ ਆ ਉਹ ਗਵਾਏ ਨੇ ਪਾਕ ਸਿੰਘ ਵਰਗੇ ਕਰਤਾਰ ਸਿੰਘ ਸਰਾਬਾ ਚੀਤ ਉਦਮ ਸਿੰਘ ਵਰਗੇ ਕਿੰਨੇ ਇਦਾਂ ਦੇ ਨੌਜਵਾਨ ਨੇ ਜਿਹੜੇ ਕਹ ਲੋ ਵੀ ਫਾਂਸੀਆਂ ਤੇ ਚੜੇ ਆ ਸਿਰਫ ਵੀ ਦੇਸ਼ ਯਾਦ ਕਰਵਾਉਣਾ ਤੇ ਲੋਕਾਂ ਨੂੰ ਵੋਟ ਪਾਉਂਦਾ ਅਧਿਕਾਰ ਆ ਜਿਹੜਾ ਉਹ ਲੈ ਕੇ ਆਉਣਾ ਸੋ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੀ ਖਾਤਰੀ ਮੈਂ ਕਹੂੰਗਾ ਕਿ ਵੱਡੀ ਤੋਂ ਵੱਡੀ ਗਿਣਤੀ ਚ ਲੋਕ ਜਿਹੜੇ ਨਿਕਲ ਕੇ ਉਹ ਵੋਟ ਦੇ ਨਾ ਕੱਲਾ ਕੱਲਾ ਮੀਠੇਰ ਜਿਹੜਾ ਅੱਜ ਸੰਗਰੂਰ ਚ ਵੋਟ ਪਾ ਰਹੇ ਆ ਬਾਕੀ ਮੇਰਾ ਤੁਸੀਂ ਦੇਖੋ ਵੀ ਬਰਨਾਲਿਆ 83 ਨੰਬਰ ਪੋਲਿੰਗ ਜੈਂਟਰ ਜਿੰਨੇ ਉਮੀਦਵਾਰ ਨੇ ਦੱਸਣ ਭਾਈ ਆਪ ਦਾ ਸੰਗਰੂਰ ਚ ਉਹਨਾਂ ਦਾ ਪੋਲਿੰਗ ਸਟੇਸ਼ਨ ਜਿਹੜਾ ਕਿੱਥੇ ਆ ਮੇਰਾ 83 ਨੰਬਰ ਆ ਬਰਨਾਲੇ ਐਸਡੀ ਕਾਲਜ ਬਹੁਤੇ ਤਾਂ ਜਿਹੜੇ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕਰ ਰਿਹਾ ਉਮੀਦਵਾਰ ਅੱਜ ਖੁਦ ਵੀ ਉਹਨਾਂ ਨੇ ਵੋਟ ਕਾਸਟ ਨਹੀਂ ਕਰਨੀ ਕਿਉਂਕਿ 2.5 250 ਕਿਲੋਮੀਟਰ ਮੈ ਲੱਗਦਾ ਹੋ ਸਕਦਾ ਜਾਣ ਹੀ ਨਾ ਤੇ ਲੋਕਾਂ ਨੂੰ ਅਪੀਲ ਕਰ ਰਿਹਾ ਵੀ ਜੀ ਵੋਟ ਪਾਓ ਆਪਦੀ ਵੋਟ ਆਪਦੀ ਵੋਟ ਮੈਨ ਲੱਗਦਾ ਵੀ ਉਹਨਾਂ ਨੇ ਪਾਉਣੀ ਨਹੀਂ ਪਾਣੀ ਦਿੱਤੀ ਤੇ ਲੋਕਾਂ ਨੇ ਇਹੀ ਕੋਈ ਕਹਣਾ ਵੀ ਭਾਈ ਜਿਹੜੇ ਲੋਕ ਨੇ ਉਹ ਬੜੇ ਇਹ ਚੋਣਾਂ ਮੈਦਾਨੀ ਵੀ ਬੜੇ ਵਾਰੀ ਕਹਿ ਚੁੱਕੇ ਆ ਕਿ ਵਨ ਸਾਈਡਡ ਜਿੱਤ ਹੈ ਜਿਹੜੀ ਸੰਗਰੂਰ ਤੋਂ ਉਹ ਆਮ ਆਦਮੀ ਪਾਰਟੀ ਜਿਹੜੀ ਉਹ ਦਰਜ ਕਰੂ। ਅੱਤ ਸਾਹਿਦ ਕਿਤੇ ਜੀ ਬੜੀ ਇੰਟਰਵਿਊਜ਼ ਦੇ ਵਿੱਚ ਭਾਸ਼ਣਾ ਚ ਕਹਿੰਦਾ ਰਿਹਾ ਕਿ ਆਮ ਆਦਮੀ ਪਾਰਟੀ ਨੇ ਜਿਹੜੀ ਇਲੈਕਸ਼ਨ ਹੈ ਇਹ ਸਰਪੰਚੀ ਵਾਂਗੂ ਐਮਸੀ ਦੀਆਂ ਇਲੈਕਸ਼ਨਾਂ ਵਾਂਗੂ ਲੜਨੀ ਹੈ। ਉਹ ਕਹਿੰਦਾ ਨਾ ਵੀ ਦੁੱਧ ਦਾ ਮੱਚਾ ਲੱਸੀ ਨੂੰ ਫੁੱਕਾ ਮਾਰ ਕੇ ਪੀਂਦਾ। ਪਿਛਲੀ ਵਾਰੀ ਥੋੜੀ ਜੀ ਕਹਿੰলো ਵੀ ਸਾਡੇ ਵੱਲੋਂ ਕੱਚ ਰਹਿ ਗਈ ਜਿਹੜੀ ਲਾਇਆ ਤੇ ਬੜੇ 1% ਦੇ ਫਰਕ ਤੇ ਸਰਫ ਇਲੈਕਸ਼ਨ ਜਿਹੜੀ ਰਹੇਗੀ ਹੁਣ ਤੁਸੀਂ ਦੇਖੋ ਵੀ 5 ਵਜੇ ਸਾਡੇ ਜਿਹੜੇ ਬੰਦੇ ਆਏ ਬੈਠੇ ਸੀ ਜੋਰ ਲੱਗਾ ਹੋਇਆ ਪੂਰਾ ਤੇ ਰਿਕਾਰਡ ਤੋੜਨ ਨੂੰ ਲੱਗਦਾ ਵੀ ਵੋਟ ਪੂਲ ਵੀ ਜਿਹੜੀ ਹੈ ਇਸ ਵਾਰੀ ਸੰਗਰੂਰ ਦੇ ਵਿੱਚ ਉਹ ਸੋ ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਕਮਿਸ਼ਨ ਦੇ ਵੱਲੋਂ ਤਿਆਰੀਆਂ ਮੁਕੰਮਲ ਕਰ ਦਿੱਤੀਆਂ ਗਈਆਂ ਨੇ ਜੇਕਰ ਨਾਬਾ ਹਲਕੀ ਦੀ ਗੱਲ ਕੀਤੀ ਜਾਵੇ ਤਾਂ ਨਾਬਾ ਵਿਖੇ ਤੜਕਸਾਰ ਹੀ ਐਸਜੀਐਮ ਨਾਬਾ ਤਰਸੀਮ ਚੰਦ ਦੇ ਵੱਲੋਂ ਪਿੰਕ ਬੂਥ ਦਾ ਦੌਰਾ ਕੀਤਾ ਗਿਆ ਪਿੰਕ ਬੂਥ ਤੇ